ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਏਅਰਪੋਰਟ ਅੰਮ੍ਰਿਤਸਰ ਭਰਤੀ ਰਹਿਣ ਵਾਲੀ ਹੈ। ਵੱਖ-ਵੱਖ ਪੋਸਟਾਂ ਜਾਰੀ ਕੀਤੀਆਂ ਗਈਆਂ, ਸਿੱਧੀ ਇੰਟਰਵਿਊ ਰਹਿਣ ਵਾਲੀ ਹੈ ਜੀ। ਡਿਟੇਲਡ ਨੋਟੀਫਿਕੇਸ਼ਨ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ। ਸਾਰਾ ਨੋਟੀਫਿਕੇਸ਼ਨ ਵੀਡੀਓ ਸਾਂਝਾ ਕਰਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖ ਲਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਆ ਕਰੋ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਤਾਂ ਅੱਜ ਦੀਆਂ ਜੋ ਪੋਸਟਾਂ ਜਾਰੀ ਕੀਤੀਆਂ ਗਈਆਂ, ਉਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਪਰਫਾਰਮਾ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਉਹਦਾ ਲਿੰਕ ਦਿੱਤਾ ਹੋਇਆ, ਡਾਊਨਲੋਡ ਕਰ ਲੈਣਾ ਜੀ। ਪੂਰਾ ਭਰਨ ਤੋਂ ਬਾਅਦ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ। ਤਾਂ ਪੋਸਟਾਂ ਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਤਾਂ ਪੋਸਟਾਂ ਦੀ ਗੱਲ ਕਰ ਲੈਂਦੇ ਹਾਂ ਜੀ। ਟਰਮੀਨਲ ਮੈਨੇਜਰ ਇੱਕ ਪੋਸਟ ਹੈ ਜੀ। ਡਿਪਟੀ ਮੈਨੇਜਰ ਰੈਂਪ ਮੇਨਟੇਨੈਂਸ ਦੋ ਪੋਸਟਾਂ ਨੇ। ਡਿਊਟੀ ਮੈਨੇਜਰ ਪੈਸੇਂਜਰ ਇੱਕ ਪੋਸਟ ਹੈ। ਡਿਊਟੀ ਆਫੀਸਰ ਪੈਸੇਂਜਰ ਤਿੰਨ ਪੋਸਟਾਂ, ਜੇਆਰ ਆਫੀਸਰ ਟੈਕਨੀਕਲ ਚਾਰ ਪੋਸਟਾਂ ਜੀ। ਕਸਟਮਰ ਸਰਵਿਸ ਐਗਜ਼ੀਕਿਊਟਿਵ 58 ਪੋਸਟਾਂ ਜੀ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਸ੍ਰੀ ਗੁਰੂ ਰਾਮਦਾਸ ਜੀ ਏਅਰਪੋਰਟ ਹੈ, ਤਾਂ ਉੱਥੇ ਇਹ ਭਰਤੀ ਕੀਤੀ ਜਾਣੀ ਹੈ। ਤਾਂ ਇਹ ਜੋ ਪੋਸਟਾਂ ਨੇ ਜੀ, ਜਿਹੜੀਆਂ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਦੇ ਪਏ ਹਾਂ, ਤਾਂ ਇਹਦੇ ਲਈ 27 ਤੇ 28 ਨੂੰ ਜੋ ਇੰਟਰਵਿਊ ਆ ਰਹੂਗਾ, ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਇਹ ਜੋ ਆਹ ਪੋਸਟਾਂ ਨੇ ਸਾਰੀਆਂ, ਇਹਨਾਂ ਦੇ ਲਈ ਇੰਟਰਵਿਊ 27, 28 ਦਸੰਬਰ ਨੂੰ ਰਹੂਗਾ ਤੇ ਜੋ ਪੋਸਟ ਹੈ ਕਸਟਮਰ ਸਰਵਿਸ ਐਗਜ਼ੀਕਿਊਟਿਵ, ਇਹਦੇ ਲਈ 29 ਦਸੰਬਰ ਨੂੰ ਇੰਟਰਵਿਊ ਰਹੂਗਾ, ਜੋ 58 ਪੋਸਟਾਂ ਜਾਰੀ ਕੀਤੀਆਂ ਗਈਆਂ। ਤਾਂ ਵੈਨਿਊ ਪੋਸਟਾਂ ਦੇ ਲਈ ਜੋ ਇੰਟਰਵਿਊ ਦੇ ਲਈ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ: ਸਵਾਮੀ ਸਤਿਆਨੰਦ College of Management and Technology, A Block, Guru Amardas Avenue, Ajnala Road, near Royal Estate, Amritsar, Punjab. ਤਾਂ ਇੱਥੇ ਜੋ ਇੰਟਰਵਿਊ ਇਹਨਾਂ ਪੋਸਟਾਂ ਦੇ ਲਈ ਰਹੂਗਾ ਜੀ। ਬਹੁਤ ਵਧੀਆ ਭਰਤੀ ਹੈ, ਬਹੁਤ ਵਧੀਆ ਮੌਕਾ ਹੈ ਜੀ। ਕਸਟਮਰ ਸਰਵਿਸ ਐਗਜ਼ੀਕਿਊਟਿਵ ਦੀ ਪੋਸਟ ਹੈ, ਬਹੁਤ ਵਧੀਆ ਇਹ ਪੋਸਟ ਰਹਿਣ ਵਾਲੀ ਹੈ, ਜਿਹਦੇ ਲਈ ਆਪਾਂ ਤੁਹਾਡੇ ਨਾਲ ਅੱਗੇ ਯੋਗਤਾ ਵੀ ਸਾਂਝੀ ਕਰਦੇ ਹਾਂ। ਅੱਗੇ ਯੋਗਤਾਵਾਂ ਤੇ ਸੈਲਰੀ ਦੀ ਗੱਲ ਕਰ ਲੈਂਦੇ ਜੀ। ਨੋਟੀਫਿਕੇਸ਼ਨ ਕਾਫੀ ਵੱਡਾ ਹੈ। ਡਿਟੇਲਡ ਨੋਟੀਫਿਕੇਸ਼ਨ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ। ਯੋਗਤਾਵਾਂ ਬਾਰੇ, ਸੈਲਰੀ ਬਾਰੇ, ਐਕਸਪੀਰੀਅੰਸ ਬਾਰੇ ਪੂਰਾ ਰੀਡ ਜ਼ਰੂਰ ਕਰ ਲਿਓ ਤੇ ਉਸ ਤੋਂ ਬਾਅਦ ਹੀ ਪੋਸਟਾਂ ਦੇ ਲਈ ਅਪਲਾਈ ਕਰਿਓ। ਤਾਂ ਆਪਾਂ ਪੋਸਟਾਂ ਦੇ ਸੰਬੰਧ ਵਿੱਚ ਤੇ ਉਹਨਾਂ ਦੀਆਂ ਯੋਗਤਾਵਾਂ ਤੇ ਸੈਲਰੀ ਦੀ ਗੱਲ ਕਰ ਲੈਂਦੇ ਹਾਂ। ਡਿਪਟੀ ਟਰਮੀਨਲ ਮੈਨੇਜਰ, ਜਿਹਦੇ ਲਈ ਗ੍ਰੈਜੂਏਟ ਜੇਕਰ ਤੁਸੀਂ ਉਹ 10+2 +3 ਪੈਟਰਨ ਦੇ ਨਾਲ, ਯੂਨੀਵਰਸਿਟੀ ਮਾਨਤਾ ਪ੍ਰਾਪਤ ਹੋਵੇ ਜੀ ਤੁਹਾਡੀ, 18 ਸਾਲ ਦਾ ਵਰਕ ਐਕਸਪੀਰੀਅੰਸ ਹੋਵੇ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ, ਜਾਂ ਐਮਬੀਏ 2 ਸਾਲਾ ਫੁੱਲ ਟਾਈਮ ਕੋਰਸ ਜਾਂ 3 ਸਾਲਾ part time course with 15 years of work experience। Guidelines ਹੋਰ ਵੀ ਹੈ ਜੀ ਐਕਸਪੀਰੀਅੰਸ ਦੇ ਸੰਬੰਧ ਵਿੱਚ, ਜ਼ਰੂਰ ਰੀਡ ਕਰ ਲਿਓ। 60,000 ਰੁਪਇਆ ਪਰ ਮੰਥ ਸੈਲਰੀ, 55 ਸਾਲ ਏਜ ਲਿਮਿਟ ਹੈ ਜੀ। ਨੈਕਸਟ ਹੈ ਜੀ Deputy Manager Ramp Maintenance, graduate under 10+2 +3 pattern, ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ, 18 ਸਾਲ ਦਾ ਤਜਰਬਾ, ਜਾਂ ਤੁਹਾਡੇ ਕੋਲ 3 ਇਅਰਸ ਡਿਪਲੋਮਾ ਇੰਜੀਨੀਅਰਿੰਗ ਰਿਕੋਗਨਾਈਜ਼ਡ ਮਾਨਤਾ ਪ੍ਰਾਪਤ ਸਟੇਟ ਗਵਰਨਮੈਂਟ ਤੋਂ ਤੁਹਾਡਾ ਹੋਵੇ, 18 ਸਾਲ ਦਾ ਵਰਕ ਐਕਸਪੀਰੀਅੰਸ। ਬਾਕੀ ਵੱਖ-ਵੱਖ ਇਸ ਪੋਸਟ ਦੇ ਸੰਬੰਧ ਵਿੱਚ ਹੋਰ ਵੀ ਯੋਗਤਾਵਾਂ ਜ਼ਰੂਰ ਰੀਡ ਕਰ ਲਿਓ। 60,000 ਰੁਪਇਆ ਪਰ ਮੰਥ ਸੈਲਰੀ, 55 ਸਾਲ ਏਜ ਲਿਮਿਟ ਹੈ ਜੀ। ਡਿਊਟੀ ਮੈਨੇਜਰ ਪੈਸੇਂਜਰ, ਜਿਹਦੇ ਲਈ ਯੋਗਤਾ graduate under 10+2 +3 pattern, ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ, 16 ਇਅਰਸ ਆਫ ਐਕਸਪੀਰੀਅੰਸ ਇਹਨਾਂ ਵੱਲੋਂ ਮੰਗਿਆ ਗਿਆ ਜੀ ਤੇ 45,000 ਰੁਪਇਆ ਸੈਲਰੀ ਹੋਊਗੀ, 55 ਸਾਲ ਏਜ ਲਿਮਿਟ ਹੈ ਜੀ। ਨੈਕਸਟ ਹੈ ਜੀ Duty Officer Passenger, graduate under 10+2 +3 pattern, ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ, 12 ਸਾਲ ਦਾ ਤਜਰਬਾ ਮੰਗਿਆ ਗਿਆ ਜੀ। 32,000 ਰੁਪਇਆ, 32,200 ਸੈਲਰੀ ਰਹੂਗੀ ਜੀ, 50 ਸਾਲ ਏਜ ਲਿਮਿਟ ਹੈ ਜੀ। ਜੇਆਰ ਆਫੀਸਰ ਟੈਕਨੀਕਲ, ਜਿਹਦੇ ਲਈ full time Bachelors of Engineering in Mechanical, Automobile, Production, Electrical, Electrical and Electronics, Electronics and Communication Engineering ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ, must be in a possession of LMV licence ਦੇ ਬਾਰੇ ਵਿੱਚ ਲਿਖਿਆ ਗਿਆ ਜੀ। ਐਕਸਪੀਰੀਅੰਸ ਲਿਖਿਆ ਗਿਆ ਹੈ, ਜ਼ਰੂਰ ਰੀਡ ਕਰ ਲਿਓ। 28,200 ਸੈਲਰੀ ਰਹੂਗੀ ਜੀ। ਇਹਦੇ ਲਈ ਜਨਰਲ ਦੇ ਲਈ ਏਜ ਲਿਮਿਟ 28 ਸਾਲ ਹੈ। OBC, SC ਦੇ ਲਈ ਜੋ ਕੈਟਾਗਰੀ ਵਾਈਜ਼ ਏਜ ਰਿਲੈਕਸੇਸ਼ਨ ਹੈ, ਉਹ ਰਹਿਣ ਵਾਲਾ ਜੀ।
Customer service executive ਹੈ, ਜਿਹਦੇ ਲਈ ਗ੍ਰੈਜੂਏਟ ਹੋ ਜੇਕਰ ਤੁਸੀਂ 10+2+3 ਪੈਟਰਨ ਦੇ ਨਾਲ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਤੇ ਇਹਨਾਂ ਵੱਲੋਂ ਵੱਖ-ਵੱਖ ਏਅਰਲਾਈਨਸ ਦਾ ਇਹਨਾਂ ਵੱਲੋਂ ਐਕਸਪੀਰੀਅੰਸ ਜੇਕਰ ਤੁਸੀਂ ਰੱਖਦੇ ਹੋ, ਜੋ ਇਹਨਾਂ ਵੱਲੋਂ ਲਿਖਿਆ ਗਿਆ, ਤਾਂ ਉਹਦੇ ਲਈ ਉਹਨੂੰ ਪਹਿਲ ਹੋਊਗੀ ਜੀ ਕੈਂਡੀਡੇਟ ਨੂੰ। ਇਹ ਜ਼ਰੂਰ ਰੀਡ ਕਰ ਲਿਓ। 23,640 ਰੁਪਏ ਸੈਲਰੀ ਰਹੂਗੀ। 28 ਸਾਲ ਏਜ ਲਿਮਿਟ ਜਨਰਲ ਦੇ ਲਈ ਹੈ, ਕੈਟਾਗਰੀ ਅਨੁਸਾਰ ਏਜ ਰਿਲੈਕਸੇਸ਼ਨ ਰਹੂਗਾ ਜੀ। ਤਾਂ ਇਹ ਜੀ ਪੋਸਟਾਂ ਦੇ ਸੰਬੰਧ ਵਿੱਚ ਯੋਗਤਾ, ਸੈਲਰੀ। ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤੁਹਾਡੇ ਕੋਲ ਇੱਕ ਡਿਮਾਂਡ ਡਰਾਫਟ ਹੈ ਜੋ ਹੋਣਾ ਚਾਹੀਦਾ ਜੀ। AI Airport Services Limited, payable at Mumbai ਇਹਨਾਂ ਵੱਲੋਂ ਲਿਖਿਆ ਗਿਆ ਜੀ। ਤੇ ਫਾਰਮ ਹੈ, ਉਹਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੈ। ਆਹ ਫਾਰਮ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਪੂਰਾ ਭਰ ਲੈਣਾ। ਆਪਣੇ ਸਾਰੇ ਦਸਤਾਵੇਜ਼ ਨਾਲ ਲੈ ਕੇ ਤੁਸੀਂ ਇੰਟਰਵਿਊ ਦੇ ਵਿੱਚ ਸ਼ਾਮਲ ਹੋ ਸਕਦੇ ਹੋ, ਇੰਟਰਵਿਊ ਦੇ ਵਿੱਚ ਭਾਗ ਲੈ ਸਕਦੇ ਹੋ। ਤੇ ਇੰਟਰਵਿਊ ਦੀਆਂ ਤਰੀਕਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰ ਚੁੱਕੇ ਹਾਂ। ਲਿੰਕ ਸਾਰੀ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਆ। ਪੂਰਾ ਰੀਡ ਕਰਕੇ ਨੋਟੀਫਿਕੇਸ਼ਨ ਨੂੰ ਫਿਰ ਹੀ ਪੋਸਟਾਂ ਦੇ ਲਈ ਅਪਲਾਈ ਕਰੋ ਤੇ ਇੰਟਰਵਿਊ ਦੇ ਵਿੱਚ ਸ਼ਾਮਲ ਹੋਣਾ ਜੀ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।